ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਵਿੱਚ ਸਾਬਕਾ ਫੌਜੀਆਂ ਦਾ ਪ੍ਰਦਰਸ਼ਨ, ਸ਼ਹੀਦ ਮੇਜਰ ਭੁਪਿੰਦਰ ਸਿੰਘ ਦਾ ਟੈਂਕਰ ਸਣੇ ਬੁੱਤ ਮੁੜ ਚੌਂਕ ਵਿੱਚ ਸਥਾਪਿਤ ਕਰਨ ਦੀ ਮੰਗ। ਦਰਅਸਲ ਲੁਧਿਆਣਾ ਦੇ ਭਾਰਤ ਨਗਰ ਚੌਂਕ ਵਿਖੇ ਸ਼ਹੀਦ ਮੇਜਰ ਭੁਪਿੰਦਰ ਸਿੰਘ ਦੇ ਬੁੱਤ ਨੂੰ ਟੈਂਕਰ ਸਣੇ ਮੁੜ ਸਥਾਪਿਤ ਕਰਨ ਦੀ ਬਜਾਏ ਇੱਥੇ ਹੀਰੋ ਕੰਪਨੀ ਦਾ ਸਾਈਕਲ ਲਗਾਏ ਜਾਣ ਦੇ ਰੋਸ ਵਜੋਂ ਸਾਬਕਾ ਫੌਜੀਆਂ ਵੱਲੋਂ ਪਬਲਿਕ ਐਕਸ਼ਨ ਕਮੇਟੀ ਦੇ ਨਾਲ ਮਿਲ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸਾਬਕਾ ਫੌਜੀਆਂ ਨੇ ਮੰਗ ਕੀਤੀ ਹੈ ਕਿ ਸ਼ਹੀਦ ਮੇਜਰ ਭੁਪਿੰਦਰ ਸਿੰਘ ਦੇ ਰੋਜ਼ ਗਾਰਡਨ ਨੇੜੇ ਆਰਜ਼ੀ ਤੌਰ ਤੇ ਸਥਾਪਿਤ ਕੀਤੇ ਗਏ ਬੁੱਤ ਨੂੰ ਮੁੜ ਤੋਂ ਭਾਰਤ ਨਗਰ ਚੌਂਕ ਦੇ ਵਿੱਚ ਲਿਆਂਦਾ ਜਾਵੇ।
ਸਭ ਤੋਂ ਪਹਿਲੀ ਗੱਲ ਤਾਂ ਅਫਸੋਸ ਦੀ ਗੱਲ ਆ, ਹਿੰਦੁਸਤਾਨ 'ਚ ਪ੍ਰੋਟੈਸਟ ਕਰੇ ਬਿਨਾ ਕੁਝ ਵੀ ਕੰਮ ਨਹੀਂ ਹੁੰਦਾ। ਮੈਨੂੰ ਇਹ ਸਮਝ ਆਉਂਦੀ ਕੀ ਬਿਮਾਰੀ ਆ ਸਾਡੇ ਹਿੰਦੁਸਤਾਨ 'ਚ, ਜਦ ਤੱਕ ਲੋਕੀ ਇਕੱਠੇ ਨਾ ਹੋਣ, ਪ੍ਰੋਟੈਸਟ ਨਾ ਕਰਨ, ਸਰਕਾਰ ਸੁੱਤੀ ਰਹਿੰਦੀ ਆ। ਕਈ ਵਾਰੀ ਪ੍ਰੋਟੈਸਟ ਦੇ ਬਾਵਜੂਦ, ਐਗਜ਼ਾਮਪਲ ਆ, ਬੈਸਟ ਐਗਜ਼ਾਮਪਲ ਹੈ ਇਸ ਵੇਲੇ ਲਦਾਖ ਦਾ। ਉਹ ਪੰਜ ਦਸ ਸਾਲਾਂ ਤੋਂ ਲੜਾਈ ਕਰ ਰਿਹਾ, ਛੇ ਸਾਲਾਂ ਤੋਂ, ਜਦ ਤੋਂ ਇਹ ਯੂਟੀ ਬਣਿਆ ਵਾਂਗਚੁਕ, ਉਦੋਂ ਬੜਾ ਖੁਸ਼ ਸੀ ਵੀ ਸਾਡਾ ਆਪਦਾ ਪਾਵਰ ਆਊਗਾ। ਐਗਜ਼ਾਮਪਲ ਦਿੰਦਾ ਮੈਂ। ਔਰ ਛੇ ਸਾਲਾਂ ਬਾਅਦ ਉਹਨੂੰ ਜੇਲ੍ਹ 'ਚ ਭੇਜਤਾ ਰਾਜਸਥਾਨ। ਇੱਥੇ ਮੇਜਰ ਭੁਪਿੰਦਰ ਸਿੰਘ ਦਾ ਚੌਂਕ ਸਾਲਾਂ ਤੋਂ ਸੀਗਾ, ਮੇਰੇ ਖਿਆਲ 'ਚ ਪੱਚੀ ਤੀਹ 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 ਪੈਂਤੀ ਸਾਲ ਪਹਿਲਾਂ ਲੱਗਿਆ ਸੀ। ਉਸ ਤੋਂ ਬਾਅਦ ਚਲੋ ਇਹ ਗੋਲ ਚੌਕ ਚੱਕਿਆ ਗਿਆ ਕਿਉਂਕਿ ਇੱਥੇ ਟ੍ਰੈਫਿਕ ਦਾ ਪ੍ਰੋਬਲਮ ਸੀ, ਚੁਰਸਤਾ ਬਣ ਗਿਆ, ਲਾਈਟਾਂ ਲੱਗ ਗਿਆ, ਤਾਂ ਇੱਥੋਂ ਦੋ ਸੌ ਗਜ ਅੱਗੇ ਖੱਬੇ ਪਾਸੇ ਗਵਰਨਮੈਂਟ ਕਾਲਜ ਦੀ ਦੀਵਾਰ ਦੇ ਨਾਲ ਲੱਗ ਗਿਆ। ਸਹੀ ਜਗ੍ਹਾ ਨਹੀਂ ਸੀ ਪਰ ਚਲੋ। ਫਿਰ ਇੱਥੇ ਆ ਫਲਾਈਓਵਰ ਬਣਨ ਲੱਗ ਗਏ, ਸੜਕਾਂ ਚੌੜੀਆਂ ਹੋਣ ਲੱਗ ਗਈਆਂ। ਫਿਰ ਇੱਥੋਂ ਮੈਂ ਖੁਦ ਇਨਵੋਲਵ ਸੀ ਉਦੋਂ, ਅਸੀਂ ਜਿਹੜੀ ਫੋਰ ਹਾਰਸ ਦੇ ਸੀਗੇ ਰੈਜੀਮੈਂਟ ਦੇ, ਇਹ ਹਾਰਸ ਹਾਰਸ ਦੇ, ਉਹਨਾਂ ਦੀ ਟੀਮ ਆਇਆ ਸੀਗਾ ਵੀ ਦੱਸੋ ਦੋ ਤਿੰਨ ਓਪਰਚੁਨਿਟੀਜ਼ ਹੈਗੀਆਂ ਨੇ। ਉਹ ਕਹਿੰਦੇ ਰੋਜ਼ ਗਾਰਡਨ ਠੀਕ ਆ, ਉੱਥੇ ਚਲੋ ਲੋਕੀ ਆਉਂਦੇ ਜਾਂਦੇ ਆ, ਸਾਫ਼ ਸੁਥਰੀ ਜਗ੍ਹਾ। ਤੋਂ ਟੈਂਪਰੇਰੀ ਉੱਥੇ ਸ਼ਿਫਟ ਕੀਤਾ। ਹੁਣ ਆਹ ਚੌਂਕ ਬਣ ਗਿਆ। ਹਿੰਦੁਸਤਾਨ 'ਚ ਤਾਂ ਪੈਸੇ ਵਾਲਾ ਕੁਝ ਵੀ ਕਰ ਸਕਦਾ। ਮੈਂ ਤਾਂ ਤੁਹਾਡੇ ਥਰੂ ਅਪੀਲ ਕਰਦਾ ਹੀਰੋ ਸਾਈਕਲ ਦੇ ਚੇਅਰਮੈਨ ਨੂੰ, ਐਮ ਡੀ ਨੂੰ, ਜਿਹੜੇ ਵੀ ਇਹਨਾਂ ਦੇ ਇਹ ਵੱਡਾ ਗਰੁੱਪ ਆ, ਸਭ ਤੋਂ ਜ਼ਿਆਦਾ ਸਾਈਕਲ ਬਣਾਉਂਦੇ ਆ, ਇਹ ਸਾਈਕਲ ਦਾ ਮੂੰਹ ਲਾਹੌਰ ਵੱਲ ਨੂੰ ਕੀਤਾ ਹੋਇਆ, ਇਹਨੂੰ ਊਂ ਤਾਂ ਜਾਣਾ ਨਹੀਂ ਇਹਨੇ ਲਾਹੌਰ, ਇਹਨੂੰ ਆ ਨਦੀ ਸਿੱਟ ਦੋ ਹਰੀਕੇ ਦੇ ਅੱਗੇ ਜਾਂ ਰਾਵੀ ਸਿੱਟ ਦੋ, ਪਹੁੰਚ ਜੂ ਲਾਹੌਰ। ਇੱਥੇ ਪੰਜਾਹ ਟਨ ਦਾ ਟੈਂਕ ਲੈ ਕੇ ਆਏ ਸੀ ਉਹਦੀ ਅਰੇਂਜਮੈਂਟ ਵਾਲੇ, ਪੈਟਨ ਟੈਂਕ, ਠੀਕ ਹੈ ਨਾ। ਔਰ ਫਲੋਰਾ ਚ ਐਕਸ਼ਨ ਹੋਇਆ ਸੀ ਇਹ ਜਿਹੜਾ ਏਰੀਆ ਸ਼ਕਰਗੜ੍ਹ ਦੇ ਏਰੀਏ 'ਚ ਆ, ਉੱਥੋਂ ਦਾ ਟੈਂਕ ਲਿਆਂਦਾ, ਇੱਥੇ ਸਾਈਕਲ ਖੜਾ ਕਰਤਾ। ਇਹ ਸਭ ਤੋਂ ਦੁਨੀਆ ਦੇ ਵੱਡੇ ਸਾਈਕਲ ਮੈਨੂਫੈਕਚਰਰ ਆ। ਇਹ ਤਾਂ ਆਹ ਚੌਂਕ ਹੀ ਸਾਰੇ ਲੁਧਿਆਣੇ ਦੇ ਚੌਂਕ ਖਰੀਦ ਸਕਦੇ ਆ, ਇੰਨਾ ਕੁ ਪੈਸਾ ਇਹਨਾਂ ਕੋਲ। ਪਰ ਜੇ ਪੈਸਾ ਹੀ ਸਾਰਾ ਕੁਝ ਆ, ਫਿਰ ਆਪਾਂ ਜਿਹੜੇ ਆਮ ਆਦਮੀ ਆਪਾਂ ਘਰੇ ਬਹਿ ਜਾਂਦੇ ਆ, ਠੀਕ ਹੈ ਨਾ। ਆਹ ਹੁਣ ਆਪਣੀ ਗੌਰਮੈਂਟ ਵੀ ਆ ਦੋ ਸੌ ਕਿਲੋਮੀਟਰ ਤੋਂ ਜਹਾਜ਼ ਛੱਡ ਕੇ ਬੱਲੇ ਬੱਲੇ ਹੋਈ ਵੀ ਆ, ਇਹਨੂੰ ਨਦੀ ਸਿੱਟਦੇ ਨੇ ਸਾਈਕਲ ਨੂੰ।
ਜਾਂ ਰਾਵੀ ਸਿੱਟ ਦੇਣ, ਲਾਹੌਰ ਪਹੁੰਚ ਜੂ, ਜਾਂ ਬਸੰਤਰ ਸਿੱਟ ਦੇਣ, ਫਲੋਰਾ ਕੋਲੇ ਪਹੁੰਚ ਜੂ ਜਿੱਥੇ ਉਹ ਗਏ ਸੀ, ਜਾਂ ਇੱਥੋਂ ਸਤਲੁਜ ਤੋਂ ਹਰੀਕੇ ਤੋਂ ਅੱਗੇ ਕਸੂਰ ਪਹੁੰਚ ਜੂ। ਇਹ ਹਾਲ ਆਪਣੇ ਹਿੰਦੁਸਤਾਨ ਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਸਾਡੇ ਮਿਨਿਸਟਰ, ਸਾਡੇ ਜਿਹੜੇ ਆ ਬਿਊਰੋਕਰੈਟ ਨੇ, ਡੀਸੀ ਆ, ਹੋਰ ਨੇ, ਇਹ ਸੁੱਤੇ ਕਿਉਂ ਰਹਿੰਦੇ ਆ? ਇਹ ਸੁੱਤੇ ਰਹਿੰਦੇ ਨੇ ਕਿਉਂਕਿ ਇਹਨਾਂ 'ਚ ਨਾ ਇਹਨਾਂ ਕੋਲੇ ਜ਼ੁਬਾਨ ਆ, ਨਾ ਇਹਨਾਂ ਕੋਲੇ ਕੋਈ ਕੋਈ ਦੇਸ਼ ਭਗਤੀ ਦਾ ਜਜ਼ਬਾ ਵਾ ਇਹਨਾਂ ਕੋਲ। ਤੋ ਬੜੀ ਨਿਰਾਸ਼ਾ ਵਾ ਕਿ ਸਾਨੂੰ ਅੱਜ ਇੱਥੇ ਫਿਰ ਇਕੱਠੇ ਹੋ ਕੇ ਕਰਨਾ ਪਿਆ। ਤੇ ਅਸੀਂ ਕਾਨੂੰਨ ਦੇ ਪਾਬੰਦ ਹਾਂ, ਅਸੀਂ ਕੋਈ ਗਲਤ ਕੰਮ ਨਹੀਂ ਕਰਾਂਗੇ, ਪਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਸਾਈਕਲ ਨੂੰ ਇੱਥੋਂ ਚੱਕ ਕੇ ਹੀਰੋ ਆਪਣੀ ਕੰਪਨੀ ਦੇ ਮੂਹਰੇ ਲਗਾ ਦੇਵੇ, ਜਿੱਥੇ ਇਹਨਾਂ ਦੀਆਂ ਕਈ ਕੰਪਨੀਆਂ ਨੇ ਲੁਧਿਆਣੇ 'ਚ, ਹੋਰ ਕਈ ਜਗ੍ਹਾ 'ਚ ਨੇ, ਉੱਥੇ ਲਗਾ ਦੇਣ ਇਹਨੂੰ। ਇਸੇ ਸਾਡਾ ਮੇਜਰ ਭੁਪਿੰਦਰ ਸਿੰਘ ਮਹਾਂਵੀਰ ਚੱਕਰਾ ਦਾ ਬੁੱਤ ਆ ਜਾਵੇ ਔਰ ਨਾਲ ਹੀ ਇੱਥੇ ਉਹ ਪੈਟਨ ਟੈਂਕ ਆ ਜਾਵੇ। ਬਹੁਤ ਬਹੁਤ ਸ਼ੁਕਰੀਆ।
ਹੋਇਆ ਸੀ ਸਾਡਾ ਏਅਰਕ੍ਰਾਫਟ ਕੈਰੀਅਰ, ਇਹਨਾਂ ਨੇ ਵਿਕਰਾਂਤ ਦੇ ਨਾਂ ਤੇ ਮੋਟਰਸਾਈਕਲ ਵੇਚੇ ਸੀ ਕਿ ਵਿਕਰਾਂਤ ਦਾ ਲੋਹਾ ਲੱਗਿਆ ਇਹਨਾਂ ਨੂੰ, ਤੇ ਉਦੋਂ ਤਾਂ ਦੇਸ਼ ਭਗਤੀ ਵੇਚਣ ਵੇਲੇ ਯਾਦ ਆ ਜਾਂਦੀ ਹੈ, ਤੇ ਜੇ ਇੱਥੇ ਆਹ ਟੈਂਕ ਖੜਾ ਕਰ ਲੈਣ ਤੇ ਇੱਥੇ ਦੇਸ਼ ਭਗਤੀ ਨਹੀਂ ਹੈ। ਇਹ ਸਾਰੇ ਬੁੱਤ ਪੱਟ ਪੱਟ ਕੇ ਕਾਰਪੋਰੇਸ਼ਨ ਦਾ ਫੇਲੀਅਰ ਹੈ। ਸਰਾਭਾ ਦਾ ਬੁੱਤ ਸਮਰਾਲਾ ਚੌਂਕ 'ਚ ਲੱਗਿਆ ਸੀ, ਉਹ ਲਿਆ ਕੇ ਉੱਥੇ ਸੁੱਟਤਾ। ਕੱਲ ਹਰਜਾਤ ਹਰਜੋਤ ਬੈਂਸ ਦਾ ਬਿਆਨ ਹੈ ਕਿ ਮਿਗ ਇਕੱਈ ਜਿਹੜੇ ਡਿਸਕਾਰਡ ਹੋ ਰਹੇ ਨੇ ਸਾਨੂੰ ਦੇ ਦਿਓ ਤਾਂ ਕਿ ਅਸੀਂ ਸਕੂਲਾਂ 'ਚ ਲਾ ਕੇ ਐਦਾਂ ਬਿੱਠਾਂ ਕਰਨ। ਸਾਨੂੰ ਜਿਹੜੇ ਦਿੱਤੇ ਨੇ ਟੈਂਕ ਤੇ ਏਅਰਕ੍ਰਾਫਟ, ਉਹ ਤਾਂ ਪਏ ਨੇ ਕਬਾੜ ਬਣੇ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ। ਨਿਰਮਲਜੀਤ ਸਿੰਘ ਸੇਖੋਂ ਨੂੰ ਤੁਸੀਂ ਉਹਦਾ ਬੁੱਤ ਲਿਆ ਕੇ ਉੱਥੋਂ ਸਮਰਾਲਾ ਚੌਕ ਤੋਂ ਪੱਟਿਆ, ਭੁਪਿੰਦਰ ਸਿੰਘ ਦਾ ਐਸ ਚੌਂਕ ਤੋਂ ਪੱਟਿਆ, ਤੇ ਜਿਹੜਾ ਸਰਾਭੇ ਦਾ ਬੁੱਤ ਸੀ ਘੰਟਾਘਰ ਚੌਂਕ ਚੋਂ ਪੱਟਿਆ। ਸਾਰੇ ਪੱਟ ਕੇ ਤੁਸੀਂ ਖੂੰਜੇ ਲਾਤੇ। ਹੁਣ ਜਦੋਂ ਫਲਾਈਓਵਰ ਬਣ ਕੇ ਚੌਂਕ ਬਣ ਰਹੇ ਨੇ ਥੱਲੇ, ਤੇ ਇੱਥੇ ਵਾਪਸ ਲਿਆਉਣ 'ਚ ਕੀ ਤਕਲੀਫ ਹੈ? ਇਹ ਸਾਨੂੰ ਸੋਚਣਾ ਚਾਹੀਦਾ ਵੀ ਸ਼ਹੀਦਾਂ ਨੂੰ ਤੁਸੀਂ ਕਿੱਦਾਂ ਕਰਨਾ। ਦੋ ਕੁ ਸਾਲ ਪਹਿਲਾਂ ਦੀ ਗੱਲ ਆ, ਉੱਥੇ ਇੰਨਾ ਗੰਦ ਪਿਆ ਸੀ, ਅਸੀਂ ਐਕਸ ਸਰਵਿਸਮੈਨਾਂ ਨੇ ਇਕੱਠੇ ਹੋ ਕੇ ਸਾਫ਼ ਕਰਾਇਆ ਸੀ ਉਹਨੂੰ, ਤੇ ਫਿਰ ਮੀਡੀਆ ਨੂੰ ਪਤਾ ਲੱਗਿਆ ਸੀ ਨਹੀਂ ਉੱਥੇ ਸਾਰਾ ਗੰਦ ਪਿਆ ਸੀ ਚੌਂਕ ਤੇ ਜਿੱਥੇ ਬੁੱਤ ਲਾਇਆ ਹੋਇਆ ਸੀ। ਇਹ ਸੋਚਣ ਵਾਲੀ ਗੱਲ ਹੈ, ਇਹ ਸਿਰਫ ਪੈਸੇ ਬਣਾਉਣ ਦੀ ਗੱਲ ਨਹੀਂ ਹੈ। ਜੇ ਦੇਸ਼ ਭਗਤੀ ਹੈ ਤੇ ਕਰਕੇ ਦਿਖਾਓ। Thank you.
ਇਹੋ ਸ਼ਿਵਾ ਬਰ ਮੋਹ ਹੈ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੂੰ, ਨਾ ਡਰੂੰ ਅਰ ਸੋ ਜਬ ਜਾਏ ਲੜੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ, ਔਰ ਸਿੱਖੂੰ ਇਹ ਗੁਣ ਹੋ ਤੁਤੋਂ ਉਚਰੂੰ, ਜਬ ਆਪ ਕੀ ਔਦ ਨਿਧਾਨ ਬਣੇ, ਅਤੀ ਰਣ ਮੇ ਤਬ ਜੂਝ ਮਰੂੰ। ਸਾਰਿਆਂ ਨਾਲੋਂ ਮੇਨ ਗੱਲ ਜਿਹੜੀ ਆਦਮੀ ਦੀ ਜ਼ਿੰਦਗੀ ਦੀ ਲਾਈਫ ਦੇ ਵਿੱਚ ਆਉਂਦੀ ਹੈ, ਉਹ ਇਹੀ ਹੈ ਕਿ ਪਬਲਿਕ ਦਾ, ਸਮਾਜ ਕਹਿ ਲਓ, ਪਬਲਿਕ ਹਰ ਇੱਕ ਦਾ ਭਲਾ ਤੇ ਉਹਨਾਂ ਦੀ ਲਾਈਫ ਨੂੰ ਠੀਕ ਕਰਨ ਲਈ ਆਪਣੀ ਜਾਨ ਦੇਣ ਲਈ ਤਿਆਰ ਰਹੋ। ਤੋ ਇਹਦਾ ਬੱਚਿਆਂ ਨੂੰ, ਹੋਰਾਂ ਨੂੰ, ਜਿਹੜੇ ਕਮਿੰਗ ਜਨਰੇਸ਼ਨ ਹੈ, ਉਹਨਾਂ ਨੂੰ ਇਹ ਦੱਸਣ ਲਈ ਵੀ ਤੁਹਾਡਾ ਮੇਨ ਕੰਮ ਜ਼ਿੰਦਗੀ ਦੇ ਵਿੱਚ ਕੋਈ ਹੈ, ਉਹ ਹੈਗਾ ਸਮਾਜ ਬਚਾਓ। ਸਮਾਜ ਮੀਨ ਸਾਰੀ ਸੁਸਾਇਟੀ, ਸਾਰੇ ਜਿੰਮੇ ਕਰਦੇ ਆ, ਕਹਿੰਦੇ ਨੇ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਗਏ, ਧਰਮ ਦੇ ਉੱਤੇ ਵੀ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਹੈ ਭਾਈ ਭਾਈ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਇਸੇ ਤਰ੍ਹਾਂ ਸਾਰਿਆਂ ਦਾ ਮੇਨ ਮਕਸਦ ਇੱਕੋ ਹੀ ਹੋਣਾ ਚਾਹੀਦਾ ਹੈ, ਸਮਾਜ ਬਚਾਓ ਲਹਿਰ। ਸ਼ੁਭ ਕਰਮ ਜਿਹੜੇ ਨੇ ਉਹਨਾਂ ਨੂੰ ਆਪਣੇ ਨੌਜਵਾਨ ਬੱਚਿਆਂ ਨੂੰ, ਹੋਰਾਂ ਨੂੰ ਕਿਵੇਂ ਇਹ ਲੈਕਚਰ ਉੱਥੇ ਤੱਕ ਉਹਨਾਂ ਨੂੰ ਪਹੁੰਚਾ ਸਕਦੇ ਹੈ, ਉਹ ਪਬਲਿਕ ਨੂੰ ਸੋਚਣਾ ਚਾਹੀਦਾ ਹੈ। ਇਹ ਮੇਰੇ ਵੱਲੋਂ ਤਾਂ ਇਹੀ ਹੈ ਵੀ ਭਾਈ ਉਹ ਗੱਲਾਂ ਕਰੋ ਜਿਨ੍ਹਾਂ ਨਾਲ ਪਬਲਿਕ ਦੇ ਵਿੱਚ ਇਹ ਕਰੈਕਟਰ ਜਾਵੇ ਕਿ ਪਬਲਿਕ ਦਾ ਭਲਾ ਜ਼ਰੂਰੀ ਹੈ, ਬਾਕੀ ਨਹੀਂ ਹੈ।
I'm here not only as part of the Public Action Committee, I'm also a Fauji's daughter and I'm a Fauji's mother. My son is serving, and Fauji families go through in, uh, incredible hardships during their lifetimes. The men folk, they lead such difficult lives. And we do not even have the decency to honor people who have given up their lives for this nation. It is a very, very sad state of affairs. I can only appeal to the administration to rectify this big mistake that they have made. And today we are also getting uh, mitti from the village of Martyr Major Bhupinder Singh Ji to be uh, placed here.
ਮੈਂ ਮਨਿੰਦਰ ਸਿੰਘ ਭਾਟੀਆ, ਮੈਂ ਸਕੱਤਰ ਹਾਂ ਭਾਰਤੀ ਕਮਿਊਨਿਸਟ ਪਾਰਟੀ ਲੁਧਿਆਣਾ ਸ਼ਹਿਰ ਦਾ, ਔਰ ਪਬਲਿਕ ਐਕਸ਼ਨ ਕਮੇਟੀ ਵੱਲੋਂ ਜੋ ਅੱਜ ਦਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ, ਅਸੀਂ ਇਸ ਨੂੰ ਪੂਰਾ ਆਪਣਾ ਸਮਰਥਨ ਦਿੰਦੇ ਹਾਂ। ਔਰ ਅਸੀਂ ਦੇਖਦੇ ਹਾਂ ਕਿ ਸਰਕਾਰ ਦਾ ਔਰ ਪ੍ਰਸ਼ਾਸਨ ਦਾ ਜਿਹੜਾ ਚਿਹਰਾ ਹੈ ਉਹ ਨੰਗਾ ਹੋ ਗਿਆ ਹੈ। ਇਹ ਸਾਰੇ ਸ਼ਹਿਰ ਨੂੰ ਸਰਮਾਏਦਾਰਾਂ ਦੇ ਕੋਲ, ਪੈਸੇ ਵਾਲਿਆਂ ਦੇ ਕੋਲ ਗਹਿਣੇ ਪਾਉਣਾ ਚਾਹੁੰਦੇ ਹੈ ਔਰ ਸ਼ਹੀਦਾਂ ਦੀ ਇਹ ਬੇਇੱਜ਼ਤੀ ਕਰਦੇ ਹੈ। ਸ਼ਹੀਦਾਂ ਦੇ ਬੁੱਤ, ਸ਼ਹੀਦਾਂ ਦੀਆਂ ਫੋਟੋਆਂ ਦਫ਼ਤਰਾਂ ਦੇ ਵਿੱਚ ਲਾ ਕੇ ਉਹਨਾਂ ਦਾ ਸਨਮਾਨ ਨਹੀਂ ਹੁੰਦਾ। ਸ਼ਹੀਦਾਂ ਨੂੰ ਜੋ ਬਣਦਾ ਹੱਕ ਹੈ ਉਹ ਦੇਣਾ ਚਾਹੀਦਾ ਹੈ। ਇਹ ਚੌਂਕ ਜਿੱਥੇ ਉੱਨੀ ਸੌ ਉਨਾਸੀ ਤੋਂ ਸ਼ਹੀਦ ਦਾ ਬੁੱਤ ਲੱਗਿਆ ਸੀ ਔਰ ਨਾਲ ਉਹ ਟੈਂਕ ਸੀ ਜਿਹੜਾ ਪਾਕਿਸਤਾਨ ਵਾਲਿਆਂ ਤੋਂ ਖੋਹ ਕੇ ਲਿਆਂਦਾ ਸੀ, ਔਰ ਇੱਥੇ ਕਿਉਂਕਿ ਲਾਈਟਾਂ ਲੱਗਣ ਕਰਕੇ ਉਹਨੂੰ ਹਟਾਤਾ। ਅਸੀਂ ਵੀ ਸਮਝਿਆ ਕਿ ਸਰਕਾਰ ਦੀ, ਪ੍ਰਸ਼ਾਸਨ ਦੀ ਲੋੜ ਹੈ, ਪਰ ਦੁਬਾਰਾ ਜਦੋਂ ਹੁਣ ਇਹ ਚੌਂਕ ਬਣਿਆ ਤਾਂ ਸਾਡੀ ਇਹ ਡਿਮਾਂਡ ਹੈ ਕਿ ਇੱਥੇ ਜਿਹੜਾ ਉਹ ਸ਼ਹੀਦ ਦਾ ਬੁੱਤ ਔਰ ਟੈਂਕ ਨੂੰ ਲਾਇਆ ਜਾਵੇ, ਨਹੀਂ ਤਾਂ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਜਿਹੜਾ ਖਮਿਆਜਾ ਭੁਗਤਣਾ ਪਏਗਾ। ਸਿਰਫ ਲੁਧਿਆਣਾ ਸ਼ਹਿਰ ਦੇ ਲੋਕ ਨਹੀਂ, ਸਾਰੇ ਪੰਜਾਬ ਦੇ ਲੋਕ ਜੋ ਸ਼ਹੀਦਾਂ ਦਾ ਸਨਮਾਨ ਕਰਦੇ ਹੈ ਉਹ ਇਸ ਅੰਦੋਲਨ ਦੇ ਵਿੱਚ ਆਉਣਗੇ, ਔਰ ਇਹ ਅੰਦੋਲਨ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਅਸੀਂ ਸ਼ਹੀਦ ਦਾ ਬੁੱਤ ਔਰ ਟੈਂਕ ਇੱਥੇ ਨਹੀਂ ਲਵਾ ਦਿੰਦੇ। ਧੰਨਵਾਦ।